ਚੰਡੀਗੜ੍ਹ ਕੁੱਲੂ ਮਨਾਲੀ ਨੈਸ਼ਨਲ ਹਾਈਵੇ ਦੇ ਉੱਤੇ ਇੱਕ ਦਰਦਨਾਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਕਾਰ ਦੇ ਵਿੱਚ ਪੰਜ ਲੋਕ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਚੁੱਕੀ ਹੈ। ਤਾਂ ਬੇਹੱਦ ਦਰਦਨਾਕ ਹਾਦਸਾ, ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਮਨਾਲੀ ਜਾ ਰਿਹਾ ਸੀ ਪੂਰਾ ਪਰਿਵਾਰ ਔਰ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਇਹਨਾਂ ਦੀ ਕਾਰ। ਕਾਰ ਇੱਕ ਅਣਪਛਾਤੇ ਵਾਹਨ ਦੇ ਪਿੱਛੇ ਜਾ ਕੇ ਵੱਜਦੀ ਹੈ, ਜਿਸ ਦੇ ਵਿੱਚ ਅਗਲਾ ਹਿੱਸਾ ਪੂਰੇ ਤਰੀਕੇ ਦੇ ਨਾਲ ਨੁਕਸਾਨਿਆ ਜਾਂਦਾ। ਹਾਦਸਾ ਇੰਨਾ ਭਿਆਨਕ ਸੀ ਕਿ ਇਸ ਹਾਦਸੇ ਦੇ ਵਿੱਚ ਜੋ ਕਾਰ ਦੇ ਅੱਗੇ ਬੈਠੇ ਸੀ ਦੋ ਲੋਕ, ਉਹ ਪੂਰੀ ਤਰੀਕੇ ਦੇ ਨਾਲ ਪ੍ਰੈਸ ਹੋ ਜਾਂਦੇ ਨੇ, ਜਿਨ੍ਹਾਂ ਨੂੰ ਬਾਅਦ ਦੇ ਵਿੱਚ ਬਾਹਰ ਕੱਢਿਆ ਜਾਂਦਾ ਔਰ ਕਾਫੀ ਮੁਸ਼ੱਕਤ ਕਰਨੀ ਪਈ ਇਹਨਾਂ ਨੂੰ ਬਾਹਰ ਕੱਢਣ ਦੇ ਵਿੱਚ। ਔਰ ਦੱਸਿਆ ਜਾ ਰਿਹਾ ਕਿ ਕਾਰ ਦੇ ਅੱਗੇ ਜੋ ਲੋਕ ਸਵਾਰ ਸੀ, ਅਗਲੀ ਸੀਟ ਦੇ ਉੱਤੇ ਜੋ ਇੱਕ ਵਿਅਕਤੀ ਬੈਠਾ ਸੀ ਤਾਂ ਉਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ, ਜਦੋਂ ਕਿ ਡਰਾਈਵਰ ਸੀਟ ਤੇ ਜੋ ਵਿਅਕਤੀ ਬੈਠਾ ਸੀ ਤਾਂ ਉਸ ਦੀ ਵੀ ਹਾਲਤ ਕਾਫੀ ਗੰਭੀਰ ਬਣੀ ਹੋਈ ਹੈ, ਕਿਉਂਕਿ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਾਰ ਪੂਰੇ ਤਰੀਕੇ ਦੇ ਨਾਲ ਇਸ ਦੇ ਪਰਖੱਚੇ ਉੱਡ ਚੁੱਕੇ ਨੇ, ਅਗਲਾ ਹਿੱਸਾ ਤਾਂ ਪੂਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ, ਪ੍ਰੈਸ ਹੋ ਚੁੱਕਾ ਹੈ ਔਰ ਇਸ ਦੇ ਵਿੱਚ ਜੋ ਵਿਅਕਤੀ ਸਵਾਰ ਸੀ ਉਹ ਵੀ ਪੂਰੇ ਤਰੀਕੇ ਦੇ ਨਾਲ ਇਹਦੇ ਵਿੱਚ ਪ੍ਰੈਸ ਹੋ ਜਾਂਦੇ ਜਿੰਨੇ, ਔਰ ਜੋ ਡਰਾਈਵਰ ਹੈ ਤਾਂ ਉਸ ਨੂੰ ਵੀ ਮੌਕੇ ਦੇ ਉੱਤੇ ਹਸਪਤਾਲ ਪਹੁੰਚਾਇਆ ਗਿਆ। ਜੋ ਬਾਕੀ ਲੋਕ ਕਾਰ ਦੇ ਵਿੱਚ ਸਵਾਰ ਸੀ ਤਾਂ ਉਹਨਾਂ ਨੂੰ ਵੀ ਮੌਕੇ ਤੇ ਰੈਸਕਿਊ ਕਰਕੇ ਹਸਪਤਾਲ ਪਹੁੰਚਾਇਆ ਗਿਆ, ਪਰ ਹਾਲਤ ਕਾਫੀ ਗੰਭੀਰ ਬਣੀ ਹੋਈ ਹੈ ਕਿਉਂਕਿ ਪੂਰੇ ਤਰੀਕੇ ਦੇ ਨਾਲ ਪ੍ਰੈਸ ਹੋ ਚੁੱਕੇ ਸੀ ਔਰ ਜੋ ਡਰਾਈਵਰ ਸੀਟ ਦੇ ਨਾਲ ਦੀ ਸੀਟ ਦੇ ਉੱਤੇ ਵਿਅਕਤੀ ਬੈਠਾ ਸੀ ਤਾਂ ਉਸ ਦੀ ਹਾਲਤ ਵੀ, ਉਸ ਦੀ ਤਾਂ ਮੌਕੇ ਦੇ ਉੱਤੇ ਹੀ ਮੌਤ ਹੋ ਗਈ। ਤਾਂ ਇਹ ਬੇਹੱਦ ਖੌਫਨਾਕ ਤਸਵੀਰਾਂ, ਹਾਲਾਂਕਿ ਬਾਅਦ ਦੇ ਵਿੱਚ ਤਸਵੀਰਾਂ ਕਿ ਜਿਸ ਤਰੀਕੇ ਦੇ ਨਾਲ ਕਾਰ ਨੂੰ ਉੱਥੋਂ ਚੁੱਕਿਆ ਜਾਂਦਾ ਜੇਸੀਬੀ ਲਿਆ ਕੇ ਔਰ ਸਾਈਡ ਤੇ ਕੀਤਾ ਜਾਂਦਾ, ਕਿਉਂਕਿ ਹਾਦਸਾ ਬੇਹੱਦ ਭਿਆਨਕ ਸੀ ਔਰ ਕਾਰ ਦੇ ਤੁਸੀਂ ਦੇਖ ਸਕਦੇ ਹੋ ਕਿ ਪੂਰੇ ਤਰੀਕੇ ਦੇ ਨਾਲ ਅਗਲਾ ਹਿੱਸਾ ਨਸ਼ਟ ਹੋ ਚੁੱਕਾ ਹੈ ਔਰ ਕਾਰ ਦੇ ਵਿੱਚ ਪੰਜ ਲੋਕ ਸਵਾਰ ਸੀ, ਹਰਿਆਣਾ ਤੋਂ ਮਨਾਲੀ ਜਾ ਰਹੇ ਸੀ, ਜਿਸ ਦੌਰਾਨ ਇਹ ਹਾਦਸਾ ਵਾਪਰਦਾ ਆ। ਪਿੰਡ ਬਾਰੂਵਾਲ ਦੇ ਨੇੜੇ ਇਹ ਤੜਕੇ ਅੱਜ ਹਾਦਸਾ ਵਾਪਰਦਾ ਔਰ ਦੱਸਿਆ ਜਾ ਰਿਹਾ ਕਿ ਕੀਰਤਪੁਰ ਸਾਹਿਬ ਦੀ ਜੋ ਪੁਲਿਸ ਹੈ ਤਾਂ ਮੌਕੇ ਤੇ ਪਹੁੰਚ ਕੇ ਉਹਨਾਂ ਦੇ ਵੱਲੋਂ ਜੋ ਕਾਰ ਦੇ ਵਿੱਚ ਲੋਕ ਸਵਾਰ ਸੀ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ ਔਰ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ ਔਰ ਮੌਕੇ ਦੇ ਉੱਤੇ ਇੱਕ ਵਿਅਕਤੀ ਦੀ ਮੌਤ ਹੋ ਚੁੱਕੀ ਹੈ, ਜਦੋਂ ਕਿ ਕਾਰ ਦਾ ਡਰਾਈਵਰ ਸੀਟ ਤੇ ਜੋ ਵਿਅਕਤੀ ਬੈਠਾ ਸੀ ਤਾਂ ਉਸ ਦੀ ਹਾਲਤ ਵੀ ਕਾਫੀ ਖਰਾਬ ਦੱਸੀ ਜਾ ਰਹੀ ਹੈ। ਤਾਂ ਬੇਹੱਦ ਗੰਭੀਰ ਹਾਦਸਾ, ਕਾਰ ਦੱਸਿਆ ਜਾ ਰਿਹਾ ਕਿ ਕਿਸੇ ਅਣਪਛਾਤੇ ਵਾਹਨ ਦੇ ਪਿੱਛੇ ਜਾ ਕੇ ਟਕਰਾਈ ਹੈ, ਜਿਸ ਕਰਕੇ ਇਹ ਹਾਦਸਾ ਵਾਪਰ ਗਿਆ ਔਰ ਇੰਨੀ ਤੇਜ਼ ਰਫ਼ਤਾਰ ਕਾਰ ਦੀ ਰਹੀ ਹੋਵੇਗੀ, ਤੁਸੀਂ ਅੰਦਾਜ਼ਾ ਇਹਨਾਂ ਤਸਵੀਰਾਂ ਤੋਂ ਲਗਾ ਸਕਦੇ ਹੋ, ਕਿਉਂਕਿ ਅਗਲਾ ਹਿੱਸਾ ਬਿਲਕੁਲ ਨਸ਼ਟ ਹੋ ਚੁੱਕਾ ਹੈ, ਬਿਲਕੁਲ ਪ੍ਰੈਸ ਹੋ ਚੁੱਕਾ ਸੀ ਔਰ ਇਸ ਦੇ ਵਿੱਚੋਂ ਪ੍ਰੈਸ ਹੋਏ ਬੰਦੇ ਹੀ ਬਾਹਰ ਕੱਢੇ ਨੇ। ਕਿਸ ਤਰੀਕੇ ਦੇ ਨਾਲ ਉਹਨਾਂ ਦੇ ਹਾਲਤ ਰਹੀ ਹੋਵੇਗੀ, ਇਸ ਦਾ ਅੰਦਾਜ਼ਾ ਕਾਰ ਦੀ ਹਾਲਤ ਨੂੰ ਦੇਖ ਕੇ ਲਗਾਇਆ ਜਾ ਸਕਦਾ ਹੈ। ਤਾਂ ਫਿਲਹਾਲ ਬੇਹੱਦ ਭਿਆਨਕ ਹਾਦਸਾ, ਜਿਸ ਦੇ ਵਿੱਚ ਹਰਿਆਣਾ ਤੋਂ ਮਨਾਲੀ ਜਾ ਰਹੇ ਜੋ ਪੰਜ ਲੋਕ ਜੋ ਇਸ ਕਾਰ ਦੇ ਵਿੱਚ ਸਵਾਰ ਸੀ ਤਾਂ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ ਔਰ ਇਹਨਾਂ ਦੇ ਵਿੱਚੋਂ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਹਾਦਸੇ ਨੂੰ ਲੈ ਕੇ ਜੋ ਰਾਹਗੀਰ ਮੌਕੇ ਤੇ ਮੌਜੂਦ ਸੀ ਉਹਨਾਂ ਦਾ ਕੀ ਕਹਿਣਾ ਹੈ ਔਰ ਪੁਲਿਸ ਮੁਲਾਜ਼ਮ ਜੋ ਮੌਕੇ ਤੇ ਪਹੁੰਚੇ ਨੇ ਉਹਨਾਂ ਦਾ ਕੀ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਜੀ, ਇਹ ਗੱਡੀ ਆ ਰਹੀ ਸੀ ਕੀਰਤਪੁਰ ਸਾਈਡ ਤੋਂ ਮਨਾਲੀ ਰੋਡ ਤੇ, ਤੇ ਉੱਥੇ ਐਕਸੀਡੈਂਟ ਹੋ ਗਿਆ, ਗੱਡੀ ਦੇ ਪਿੱਛੇ ਕਿਤੇ ਟਕਰਾ ਗਈ ਹੈ। ਸਾਨੂੰ ਅੱਧੇ ਘੰਟੇ ਬਾਅਦ ਮੈਸੇਜ ਪਹੁੰਚਿਆ ਹੈ ਤੇ ਅਸੀਂ ਤੁਰੰਤ ਪਹੁੰਚ ਗਏ ਆ ਤੇ ਜਿਹੜੇ ਬੰਦੇ ਸੀਰੀਅਸ ਤੇ ਉਹ ਅਸੀਂ ਰੈਫਰ ਕਰਤੇ ਆ, ਭੇਜਤੇ ਆ ਐਂਬੂਲੈਂਸ ਵਿੱਚ ਅਨੰਦਪੁਰ ਸਾਹਿਬ। ਇੱਕ ਬੰਦਾ ਐਕਸਪਾਇਰ ਹੋ ਗਿਆ, ਡੈਡ ਐਟ the spot ਹੀ, ਤੇ ਉਹਦੀ ਡੈੱਡ ਬੋਡੀ ਵੀ ਅਸੀਂ ਅਨੰਦਪੁਰ ਸਾਹਿਬ ਹਸਪੀਟਲ ਛੱਡ ਆਏ ਆ। ਤੇ ਬਾਕੀ ਅਨੰਦਪੁਰ ਸਾਹਿਬ ਤੋਂ ਉਹਨਾਂ ਨੇ ਚਾਰੇ ਹੀ ਬੰਦੇ, ਜਿਹੜੇ ਦੋ ਲੇਡੀਜ਼ ਸੀ ਤੇ ਇੱਕ ਬੱਚਾ ਏ ਤੇ ਸ਼ਾਇਦ ਇੱਕ ਬੰਦਾ ਹੈ, ਡਰਾਈਵਰ ਹੈ ਜਿਹੜਾ ਕਨੈਕਟਰ ਸੀਟ ਤੇ ਬੈਠਿਆ ਸੀ, ਉਹ ਐਟ the spot dead ਹੀ ਹੋ ਗਿਆ ਉੱਥੇ ਹੀ। ਤੇ ਬਾਕੀ ਬੰਦੇ ਆ ਜੀ ਉਹ ਚਲੇ ਗਏ, ਉਹਨਾਂ ਨੂੰ ਰੈਫਰ ਕਰਤਾ ਚੰਡੀਗੜ੍ਹ। ਬਾਕੀ ਹੁਣ ਅਸੀਂ ਗੱਡੀ ਛੱਡਤੀ, ਚੱਕਤੀ ਹੈ ਜੀ, ਥਾਣੇ ਲਿਆਂਦੇ ਆ ਤੇ ਪੁਲਿਸ ਵਾਲੇ ਪਹੁੰਚ ਗਏ ਸੀ, ਬਾਕੀ ਉਹ ਆਪਣੀ ਕਾਰਵਾਈ ਕਰਦੇ ਆ।
4 ਵਜੇ ਇਨਫੋਰਮੇਸ਼ਨ ਆਈ ਵੀ ਐਕਸੀਡੈਂਟ ਹੋਇਆ, ਅਸੀਂ ਮੌਕੇ ਤੇ ਪਹੁੰਚੇ। ਉੱਥੇ ਤਾਂ ਐਂਬੂਲੈਂਸ, ਤਿੰਨ ਬੰਦੇ ਐਂਬੂਲੈਂਸ ਅਰੇਂਜਮੈਂਟ ਕਰਕੇ ਪਹਿਲਾਂ ਭੇਜੇ, ਇੱਕ ਬੰਦਾ ਵਿੱਚ ਫਸ ਗਿਆ ਸੀ, ਉਹਦੀ ਡੈਥ ਹੋ ਗਈ ਹੈ। ਤੇ ਚੌਥਾ ਜਿਹੜਾ ਆਸ਼ੀਸ਼ ਕੁਮਾਰ ਹੈ, ਇਹ ਡਰਾਈਵਰ ਹੈ ਤੇ ਕਰਨਾਲ ਦਾ ਰਹਿਣ ਵਾਲਾ ਹੈ। ਬਾਕੀ ਜਿਹੜੀ ਡੈੱਡ ਬੋਡੀ ਅਨੰਦਪੁਰ ਸਾਹਿਬ ਪਹੁੰਚਾਤੀ ਤੇ ਦੂਜਿਆਂ ਨੂੰ ਰੈਫਰ ਬੱਤੀ ਦਾ ਹੋਇਆ, ਬਾਕੀ ਕਰ ਰਹੇ ਹਾਂ ਕਾਰਵਾਈ।
ਤੇ ਹਾਦਸੇ ਦਾ ਕਾਰਨ ਪਤਾ ਲੱਗਿਆ ਕੀ ਹੈ ਜੀ?
ਹਾਦਸੇ ਕਾਰਨ ਅੱਗੇ ਜਾ ਰਹੀ ਇਹ ਗੱਡੀ ਇਕੱਲੀ ਹੋਈ ਕਿਸੇ ਅੱਗੇ ਜਾ ਰਹੀ ਗੱਡੀ ਦੇ ਪਿੱਛੇ ਵੱਜੀ ਹੈ ਜੀ। ਕੋਈ ਅਗਲੀ ਗੱਡੀ ਬਾਰੇ ਕੋਈ ਪਤਾ ਨਹੀਂ ਹੈ।
ਤੇ ਹੁਣ ਕੀ ਸਥਿਤੀ ਹੈ ਜੀ?
ਹੁਣ ਉਹਨਾਂ ਨੂੰ ਜਿਹੜੇ ਇੰਜਰਡ ਸੀਗੇ ਬੱਤੀ ਰੈਫਰ ਕੀਤੇ ਅਨੰਦਪੁਰ ਸਾਹਿਬ ਤੋਂ। ਮ੍ਰਿਤਕ ਦੀ ਡੈੱਡ ਬੋਡੀ ਸ਼ਾਇਦ ਉਹ ਰੱਖੀ ਅਨੰਦਪੁਰ ਸਾਹਿਬ, ਉਹਨਾਂ ਦੇ ਵਾਰਸਾਂ ਦੇ ਨਾਲ ਅਗਲੀ ਕਾਰਵਾਈ ਕੀਤੀ।
ਇਹ ਹੋ ਗਿਆ ਜੀ?
ਹਾਂ, ਗੱਡੀ ਦੀ ਜੋ ਇੱਕ ਫੋਨ ਮਿਲਿਆ ਸੀਗਾ, ਫੋਨ ਦੇ ਜ਼ਰੀਏ ਆਪਾਂ ਉਹਨਾਂ ਦੇ ਪਰਿਵਾਰਾਂ ਤੱਕ ਮੈਸੇਜ ਭੇਜਿਆ।
ਜੀ।
ਤੇ ਸਾਨੂੰ 4 ਕੁ ਵਜੇ ਅਸੀਂ 10-15 ਮਿੰਟ ਪਹੁੰਚ ਗਏ ਉੱਥੇ, 4 ਵਜੇ 10 ਮਿੰਟ ਪਹਿਲਾਂ ਹੋ ਗਿਆ।